ਲਓ ਜੀ, ਸੇਵਾ ਕਰਨ ਆ ਗਏ ਆ ਬਾਬਿਆਂ ਨੇ। ਇਹ ਲਿਫਟ 'ਚ ਉਤਰਦੇ ਸਾਰ ਈ ਅੜੰਗ ਲਿਆ ਸਾਨੂੰ। ਇਹ ਮੱਝਾਂ ਗਾਈਆਂ। ਇਹ ਆ ਜੀ langar sahib diya. ਅੱਛਾ, ਇਹ ਸਾਰੇ ਆਪ ਹੀ ਬਣਾਏ ਆ?
ਆਪ ਹੀ ਤਿਆਰ ਕੀਤੇ।
ਇਹ ਤਵੇ ਵੀ ਸਰਬਲੋਹ ਦੇ?
ਅੱਛਾ, ਤਵੇ ਵੀ ਸਰਬਲੋਹ ਦੇ ਲੈ ਜਾਵਾਂਗੇ ਯਾਰ ਇੱਕ। ਨਿੱਕੇ ਨਿੱਕੇ ਯਾਰ, ਹੌਲੀ ਕਰਨ ਦੇ ਘੋੜਿਆਂ ਨੂੰ, ਹੈਂ। ਕਰ ਗੱਲ। ਕੋਈ ਡਰ ਨਹੀਂ। ਤਬੇਲੇ ਚੋਂ ਇੱਧਰ ਆ ਗਏ ਆ ਤੇ ਆਪਾਂ ਹੁਣ ਜਾਵਾਂਗੇ। ਆਹ ਇੱਧਰ ਰਹਿ ਗਿਆ, ਉਹ ਸਾਡੀ ਬਿਲਡਿੰਗ ਆ। ਤੇ ਮੌਸਮ ਕਿਆਮਤ ਹੀ ਹੋਇਆ ਪਿਆ ਆ। ਉਹ ਪੱਖਾ ਦਿਖਾਈਏ ਲੰਗਰ ਹਾਲ 'ਚ ਸ੍ਰੀ ਹਜ਼ੂਰ ਸਾਹਿਬ। ਦੇਖੋ ਪੱਖਾ ਲੱਗਾ ਕਿੱਡਾ ਈ। ਇਹਦਾ ਲੱਗਦਾ ਜਹਾਜ਼ ਦਾ ਨਹੀਂ, ਹੈਲੀਕਾਪਟਰ ਦਾ ਪੱਖਾ। ਲਓ ਜੀ, ਦੇਖੋ ਲਾਈਨਾਂ ਲੱਗੀਆਂ। ਆ ਇਹਦਾ ਹੈਂ, ਲੂਣ ਘੱਟ ਆ, ਵੱਧ ਪਾਉਂਦੇ ਆ। ਘੱਟ ਕਰਾਂ ਫੇਰ ਪੌਣਾ, ਮਾੜੀ ਜਿਹੀ ਪੌਣੀ ਲਿਆਵਾਂ। ਗੱਲ ਕਰ। ਆ ਇੱਥੋਂ ਤੇਲ ਬਣਦਾ ਪਿਓਰ, ਅਸੀਂ ਖਾਣਾ ਇੱਥੋਂ। ਇੱਥੋਂ ਗਿਰੀ ਦਾ ਤੇਲ ਉਹ ਮਿਲਦਾ, ਕਿਹੜਾ ਕਹਿੰਦੇ ਉਹਨੂੰ, ਕੋਕੋਨਟ। ਨਾਲ ਵੇਖ ਕੇ ਤੇਰੀ ਝੁਣਚ ਨਹੀਂ ਆਉਂਦੀ ਕਿ ਨਹੀਂ? 16 ਮੰਜ਼ਲੀ ਹੈ ਜੀ ਇਹ, ਤੇ ਕੰਮ ਇਹਦਾ ਚੱਲੀ ਜਾਂਦਾ ਆ, ਰੰਗ ਰੁੰਗ ਅਜੇ ਹੋਣਾ। ਲਓ ਜੀ, ਸੱਤਵੀਂ ਮੰਜ਼ਿਲ ਤੇ ਆ ਗਏ। ਆ ਲਓ ਜੀ, ਇੱਥੇ ਕੰਢੇ ਬੈਠੇ ਆਂ ਆਪਾਂ। ਤੇ ਇਹ ਗੋਦਾਵਰੀ ਨਦੀ ਤੇ ਮਤਲਬ ਆਹ ਗੁਰਦੁਆਰਾ ਸਾਹਿਬ ਨਗੀਨਾ ਘਾਟ। ਇਹ ਸਾਡਾ ਕਮਰਾ ਆ ਤੇ ਆਹ ਸੁੱਚ ਉੱਪਰ ਤੇ ਆਓ ਚੱਲ ਪਿਆ ਈ ਏਸੀ। ਲਓ ਜੀ, ਸੇਵਾ ਕਰਨ ਆ ਗਏ ਆ ਬਾਬਿਆਂ ਨੇ। ਇਹ ਲਿਫਟ 'ਚ ਉਤਰਦੇ ਸਾਰ ਈ ਅੜੰਗ ਲਿਆ ਸਾਨੂੰ। ਹੈਂ? ਦਿਖਾਉਣਾ ਤੁਹਾਨੂੰ ਅੱਗੇ। ਆਪਾਂ ਤੇ ਚੱਲੇ ਸੀ ਸਵੇਰੇ ਮੱਥਾ ਟੇਕਣ, ਅਜੇ ਨਿਕਲੇ ਹੀ ਸੀਗੇ ਤੇ ਨਾਲ ਹੀ ਬਾਬਿਆਂ ਨੇ ਕਿਹਾ ਸੇਵਾ ਤੇ ਜਾਣਾ ਪੁੱਤ, ਤੇ ਆਪਾਂ ਕਿੱਥੋਂ ਨਾਂਹ ਕਰਨੀ ਸੀ ਤੇ ਨਾਲ ਹੀ ਗੱਡੀ 'ਚ ਬਿਠਾ ਲਿਆ। ਤੇ ਇੱਕ ਸਿੰਘ ਤੇ ਸਿੰਘਣੀ ਸਾਡੇ ਗੱਭੇ ਬਿਠਾਏ ਆ ਸੀਟ ਤੇ, ਤੇ ਉਹਨਾਂ ਨੂੰ ਵੀ ਇੱਦਾਂ ਹੀ ਬਿਠਾ ਲਿਆ। ਤੇ ਬਾਬਾ ਅੱਗੇ ਬੈਠਾ ਸੀ ਉਹ ਸੱਜੀ ਸਾਈਡ, ਖੱਬੀ ਸਾਈਡ, ਤੇ ਗੱਡੀ ਉਡਾਉਂਦਾ ਹੀ ਆ ਰਿਹਾ, ਛੇਤੀ ਕੱਢ ਦੇ ਕਹਿੰਦਾ। ਤੇ ਹੁਣ ਦੇਖਦੇ ਆਂ, ਅੱਗੇ ਮਿਲਦੇ ਆਂ। ਠੀਕ ਹੈ ਜੀ, ਦੇਖਿਓ ਵਲੌਗ। ਲਓ ਜੀ, ਆ ਗਏ ਆ ਇੱਥੇ। ਇਹ ਹੈਗਾ ਬਿਸ਼ਨਪੁਰੀ ਦੇ ਵਿੱਚ ਗੁਰਦੁਆਰਾ ਸਾਹਿਬ, langar sahib ਨੇ ਮੱਝਾਂ ਗਾਵਾਂ ਜਿਹੜੀਆਂ ਰੱਖੀਆਂ, ਜਿੱਥੋਂ ਇੱਥੋਂ ਦੁੱਧ ਜਾਂਦਾ ਆ ਤੇ ਇੱਥੋਂ ਹੀ ਸਾਰਾ ਦੁੱਧ ਜਿਹੜਾ ਕਿ ਲੰਗਰ ਦੇ ਵਿੱਚ ਵਰਤਾਇਆ ਜਾਂਦਾ ਬੱਚਿਆਂ ਲਈ, ਚਾਹ ਲਈ, ਤੇ ਇੱਥੋਂ ਜਾਂਦਾ। ਗਾਵਾਂ ਮੱਝਾਂ ਬੜੀਆਂ ਚੋਟੀ ਦੀਆਂ ਜੀ, ਦੇਖ ਸਕਦੇ ਤੁਸੀਂ। ਸੋ ਸਫਾਈ ਵੀ ਪੂਰੀ ਰੱਖਦੇ ਆ ਸਿੰਘ ਇੱਥੇ, ਬਕਾਇਦਾ ਸਿੰਘ ਲੱਗੇ ਆ ਤੇ ਸਾਨੂੰ ਇੱਥੇ ਗੰਢਿਆਂ ਦੀ ਸਫਾਈ ਕਰਨ ਲਈ ਲਿਆਂਦਾ ਆ। ਸੋ ਬਸ ਦੇਖਿਓ ਤੁਸੀਂ।
ਲਓ ਜੀ, ਬੰਦਾ ਆਪਣਾ ਲੱਗਾ ਆ ਸੇਵਾ ਤੇ। ਗੰਢਿਆਂ ਦੀ ਹੋ ਰਹੀ ਹੈ ਜੀ ਸੇਵਾ, ਗੰਢਿਆਂ ਦੀ ਸੇਵਾ ਆ ਜੀ। ਵੇਖੋ ਗੰਢਾ ਕਿੰਨਾ ਪਿਆ ਆ।
ਨਗੀਨਾ ਘਾਟ ਸਾਹਿਬ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਨਗੀਨਾ ਘਾਟ ਸਾਹਿਬ। ਬਾਬਾ ਬੁੱਢਾ ਦਲ ਦੀ ਨਿਹੰਗ ਛਾਉਣੀ ਆ। ਸੱਚ ਮੈਂ ਤੈਨੂੰ ਬਿਧੀ ਚੰਦੀਆਂ ਦੀ ਕਹੀ ਜਾਂਦਾ ਸੀ। ਇਹ ਬੁੱਢਾ ਦਲ ਆਹ ਤੇ ਸ਼ਸਤਰ ਬਣਾਉਣ ਲਈ ਆਪਣੀਆਂ ਮਸ਼ੀਨਾਂ ਰੱਖੀਆਂ ਨੇ, ਆ ਜਾ ਦੇਖੀਏ।
ਹਾਂਜੀ।
ਅੱਛਾ, ਚਲੋ ਜਾਣ ਲੱਗੇ ਲੈ ਕੇ ਜਾਵਾਂਗੇ ਯਾਰ ਆਪਣਾ ਇੱਕ ਇੱਕ ਬਾਟਾ, ਉਹ 'ਚ ਪੀਵਾਂ ਕਰਾਂਗੇ ਜਦੋਂ ਨਾ। ਸਰਬ ਲੋਹ ਦੇ ਬਾਟੇ 'ਚ ਪੀਣਾ ਬਹੁਤ ਵਧੀਆ ਆ।
ਵਧੀਆ ਹੈਗਾ ਇਹ।
ਕੀ ਇਹਦਾ ਫਾਇਦਾ ਹੁੰਦਾ ਸਰਬ ਲੋਹ ਦੇ ਬਾਟੇ ਦਾ?
ਇਹ ਆਪਣੇ ਸਰੀਰ ਨੂੰ ਲੋਹੇ ਦੀ ਕਮੀ ਹੁੰਦੀ ਹੈ, ਉਹ ਪੂਰੀ ਕਰ ਦਿੰਦਾ ਆਇਰਨ।
ਇਹ ਕਫ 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 ਤੁਹਾਡੇ ਅੰਦਰ ਜਾਂਦਾ ਵਾ।
ਹਾਂ ਹਾਂ, ਅੱਛਾ, ਇਹ ਸਾਰੇ ਆਪੇ ਹੀ ਬਣਾਏ ਆ?
ਹਾਂ, ਘਰ ਉਹ ਪੂਰੀ ਕਰ ਆਪ ਹੀ ਤਿਆਰ ਕੀਤਾ।
ਇਹ ਤਵੇ ਵੀ ਸਰਬ ਲੋਹ ਦੇ ਆ।
ਹਾਂਜੀ, ਸਭ
ਅੱਛਾ, ਤਵੇ ਵੀ ਸਰਬ ਲੋਹ ਦੇ ਲੈ ਜਾਂਗੇ ਯਾਰ ਇੱਕ।
ਤਵਾ, ਕੜਾਈਆਂ, ਬਾਟੇ, ਤੜਕਾ ਦਾਨੀ, ਜੋ ਮਰਜ਼ੀ।
ਕਿੰਨੇ ਦਾ ਤਵਾ ਇੱਕ ਵੀਰ?
ਹਾਂਜੀ।
ਤਵਾ ਕਿੰਨੇ ਦਾ ਇੱਕ?
250 ਦਾ।
ਅੱਛਾ, 250 ਦਾ ਤਵਾ। ਇਹ ਸਰਬ ਲੋਹ ਦੇ ਹੀ ਆ ਹਨਾ? ਇਹ 'ਚ ਸਾਰਾ ਸਰਬ ਲੋਹ ਦਾ ਬਣਾਉਂਦੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਸਾਰਾ ਸਰਬ ਲੋਹ ਦਾ ਹੀ, ਸਾਰਾ ਸਮਾਨ। ਇਹ ਗਲਾਸ ਵੀ ਸਰਬ ਲੋਹ ਦਾ।
ਤੇ
ਅੱਛਾ, ਕਾਰਾਗਿਰੀ ਸਾਰੀ ਆਪਣੀ ਆ ਤੇ ਗਲਾਸ ਸਰਬ ਲੋਹ ਦਾ ਹੈ। ਗਲਾਸ ਕਿੰਨੇ ਦਾ?
220 ਦਾ।
220 ਰੁਪਏ ਦਾ। ਉਹਦਾ ਹੈ ਮਹਿੰਗਾ ਸੌਦਾ, ਪਰ ਗੱਲ ਹੈ ਨਾ, ਸਰਬ ਲੋਹ ਦਾ ਫਾਇਦਾ ਵੀ ਆ।
ਹਾਂ,
ਕੋਈ ਨਹੀਂ, ਆਪਾਂ ਅਜੇ 5-7 ਦਿਨ ਇੱਥੇ ਹੀ ਆ, ਜਾਣ ਲੱਗੇ ਨਾ ਆਪਾਂ ਤੇ ਆਪਾਂ ਲੈ ਕੇ ਜਾਵਾਂਗੇ ਇੱਕ ਦੋ ਚੀਜ਼ਾਂ ਵਧੀਆ ਵਧੀਆ ਜਿਹੜੀਆਂ ਹੈ।
ਹਾਂ, ਫਿਰ ਕੋਈ ਗੱਲ ਨਹੀਂ, ਜਾਣ ਲੱਗੇ ਕੋਈ ਕਰ ਲਓ। ਹੂੰ।
ਇਹ ਵੀਰ ਆਪ ਆਪਣੇ ਆ ਸਰਬ ਲੋਹੇ ਦੇ ਬਰਤਨ ਬਣਾਉਂਦਾ ਆ। ਇਹ ਹੈਗਾ ਜੀ ਗੋਦਾਵਰੀ ਨਦੀ ਦੇ ਕੰਢੇ ਤੇ ਦੁਕਾਨ ਆ ਵੀਰ ਨੇ ਪਾਈ, ਤੇ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਵਧੀਆ ਜਿਹੜਾ ਸਰਬ ਲੋਹ ਦੇ ਬਾਟੇ ਦੇ ਵਿੱਚ ਲੰਗਰ ਪਾਣੀ ਛਕਣਾ ਵਧੀਆ ਹੁੰਦਾ ਆ, ਤੇ ਤੁਸੀਂ ਲੈ ਕੇ ਜਾ ਸਕਦੇ ਹੋ। ਆਪ ਕਾਰਾਗਰੀ ਆਪਣੇ ਹੱਥ ਨਾਲ ਕਰਦਾ ਆ। ਸੋ ਵਧੀਆ ਭਰਾ ਅੰਮ੍ਰਿਤਸਰ ਤੋਂ ਹੀ ਆਇਆ। ਇਹ ਪਹਿਲਾਂ ਲਓ ਜੀ, ਇਹ ਹੈਗਾ ਜੀ, ਇਹ ਘੋੜਿਆਂ ਦਾ ਤਬੇਲਾ ਹੈ ਜੀ ਹਜੂਰ ਸਾਹਿਬ ਦਾ। ਤੇ ਦੇਖੋ ਇੱਧਰ ਯਾਰ ਦਿਖਾਉਂਦੇ ਨਿਆਣੇ ਨਿੱਕੇ ਨਿੱਕੇ ਚੜੇ ਘੋੜਿਆਂ ਤੇ। ਵਾਹ ਵਾਹ ਬੱਲੇ, ਦੇਖ ਕਿੱਡੇ ਨਿੱਕੇ ਨਿੱਕੇ ਯਾਰ ਹਾਲੀ ਕਰਨ ਦੇ ਘੋੜਿਆਂ ਨੂੰ। ਹੈਂ ਕਰ ਗੱਲ,
ਹੈ ਉਹਨੂੰ ਡਰ ਕੋਈ?
ਕੋਈ ਡਰ ਨਹੀਂ।
ਕੱਲ ਨੂੰ ਇਹ ਘੋੜ ਸਵਾਰਿਆਂ ਦੀਆਂ ਬਾਜ਼ੀਆਂ ਲੜਦੇ ਨਿਆਣੇ।
ਹੋਰ
नहीं, लेके जाते हैं।
ਵਾਹ,
ਅੰਦਰ ਅੰਦਰ ਲਓ ਮਤ।
ਲਓ ਜੀ ਨਿੱਕੇ ਨਿੱਕੇ ਚੜੇ ਆ। ਆਹ ਦੇਖੋ ਘੋੜੇ ਕਿੰਨੇ ਸ਼ਾਨਦਾਰ ਘੋੜੇ। ਲਓ ਜੀ, ਪਤਾ ਨਹੀਂ ہن ایدھر نوں منہ کردے کہ نہیں کردے، دکھاؤنے تہانوں ایدھروں۔ لگا اجے چارہ کھان، چھولے چبدا پیا اجے۔ اجے چھولے چبدا پیا، اجے نہیں دیکھنا ایدھر نوں۔ دیکھ گھوڑے کڈے شاندار آ۔ آہ اودھر نوں چل جاندے ہنا، آ جاؤ گھم
کے۔ جاندے آ۔
آہ گھوڑے ਲੈ ਕੇ جان والا ہنا گڈی اوہدی۔ دیکھو جی کنے گھوڑے بنھے آ ایتھے۔ ایہہ سارا تبیلا گھوڑیاں دا ای آ۔ ہیں؟ تے نم دے درخت لبھدے، ہور کوئی لبھدا؟ نم ای آ۔ آہ آیا جی، ایہہ گردوارا صاحب لے کے جاندے، گیٹ دے موہرے کھڑدے آ لے کے۔
پیاریاں دے سواری والا گھوڑا۔
ایہہ ہیگا جی پنجاں پیاریاں دی سواری والا گھوڑا ہے جی، ایہدا ناں ہیگا دلباغ۔ لؤ جی، کرو درشن۔ صفائی وی پوری رکھدے آ۔ آہ اوہ انمول آ، انمول سنگھ گھوڑا، اوہ مین گھوڑا آ اپنے گری بھا۔ اوہ چہرہ ٹھانہہ نوں آ، کن ای لبھدے پئے آ، ہیں۔ بابا انمول سنگھ جی گھوڑے دا ناں ایہدا۔ ہاں، گبھرو۔ لؤ جی گھوڑیاں دے ناں۔ ایہہ ہیگا، ایہہ وی پنجاں پیاریاں دی سواری والا گھوڑا، ایہدا ناں ہے گبھرو۔ کڈے ای شاندار گھوڑے آ، کنے کنے اچے گھوੜੇ آ جی۔ بہت گھوڑے آ یار، بہت زیادہ گھوڑے رکھے آ۔ ہیں؟ ایہہ ہیਗਾ جی نگارے والا گھੋੜਾ۔ ایتھے نگارا ماردے ہونے بہہ کے ایتھے، ہنا؟ اوہی مطلب ہویا فیر۔ لؤ جی، نگارے والا گھوڑا، ایہہ وی نگارے والا۔ لے وی گھوڑیاں دا، نگارے والا گھوڑا، گھوڑے دا ناں کاربن، ایہدا ناں جی کاربن گھوڑے دا۔ لؤ جی، اک واری کر لو درشن تے فیر آپاں چلدے آں۔ آپاں گھوڑے دکھاؤن لیائے تہانوں تبیلے چ ایدھر۔ ایدھر گھوڑے گھوڑے بنھے، واہوا گھوڑے میرے حساب نال ہونے آ کوئی 60-70 ਘੋੜੇ ہونے آ، ہیں؟ ہون گے اینے کہ نہیں؟ 50-60 ਘੋੜੇ ہیگے آ بنھے جی۔ آہ دیکھو، کئی ویر بھرا چھڈ وی جاندے ایتھے، کجھ جنہاں دیاں آساں مراداں پوریاں ہوئیاں گرو گھر توں، تے کئی ایہناں دے اپنے آ ایتھے جدی جیہڑے ایتھے۔ مین گھوڑا جیہڑا ایتھوں دا آ بابا انمول سنگھ، اوہ ہیگا جی، اوہ پرے کھڑا۔ اوہ کیتا منہ اودھر نوں، چل آ جا۔ ایہہ جیہڑا گھوڑا آ جی، ایہدا ناں ہیگا آ بابا انمول سنگھ جی۔ تے ایہہ گھوڑا ਗੁਰੂ ਜੀ ਦੀ ਗੱਦੀ واسطے ورتیا جاندا۔ جدوں دسہرا ہوندا، نگر کیرتن ہوندا، تے ایتھے کہندے آ جی گرو مہاراج آپ سواری کردے آ، تے بالکل صحیح گل آ۔
چلیے فیر۔
ایہہ اوہ گھوڑا آ بابا انمول ਸਿੰਘ جی۔
لؤ جی۔
تے ہن آپاں چلدے آں واپسی نوں۔ لؤ جی، آٹو والے نے چھڈتا، اسیں تبیلے چوں ایدھر آ گئے آں تے آپاں ہن جاواں گے۔ آہ ایدھر رہ گیا، اوہ ساڈی بلڈنگ آ۔ تے موسم قیامت ای ہویا پیا آ۔ تے نال آپاں ہن بابا بندہ سنگھ بہادر جی دے گردوارا صاحب جاواں گے۔
ਲਓ, ਬਾਣੀ ਸੁਣਨ ਨੂੰ ਮਿਲਦੀ ਹੈ ਇੱਥੇ। ਲੈ ਦਾਦੇ ਆਪਣੇ ਨੂੰ ਲੈ ਕੇ ਤੁਰਿਆ। ਵਾਹਿਗੁਰੂ। ਇਹ ਗੁਰਦੁਆਰਾ ਸਾਹਿਬ ਜਿਹਦੇ ਤੁਸੀਂ ਦਰਸ਼ਨ ਕੀਤੇ ਆ ਜੀ, ਇਹ ਹੈਗਾ ਜੀ ਬੰਦਾ ਘਾਟ ਸਾਹਿਬ। ਤੇ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਜੀ, ਇੱਥੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਮਾਧੋ ਦਾਸ ਤੋਂ ਬਾਬਾ ਬੰਦਾ ਸਿੰਘ ਬਹਾਦਰ ਬਣਾ ਕੇ ਪੰਜਾਬ ਤੋਰਿਆ ਸੀ। ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸੂਬਾ ਸਰਹੰਦ ਕੋ ਤੇ ਨਾਲ ਸਰਹੰਦ ਦੀ ਇੱਟ ਖੜਕਾ ਕੇ, ਇੱਟ ਨਾਲ ਇੱਟ ਖੜਕਾ ਕੇ ਲਿਆ ਸੀਗਾ। ਸੋ ਇਹ ਗੁਰਦੁਆਰਾ ਸਾਹਿਬ ਬੰਦਾ ਘਾਟ ਸਾਹਿਬ ਆ, ਸੋ ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਵੀ ਗੋਦਾਵਰੀ ਨਦੀ ਦੇ ਉੱਤੇ ਬਣਿਆ ਹੋਇਆ ਹੈ। ਅੱਛਾ। ਲਓ ਜੀ, ਸਵੇਰੇ ਉੱਠ ਕੇ ਆਪਾਂ ਤੇ ਚੱਲ ਪਏ ਆ ਸੱਚਖੰਡ ਸ੍ਰੀ ਹਜੂਰ ਸਾਹਿਬ। ਤੇ ਇੱਥੇ 11 ਵਜੇ ਦਾਲ ਮਿਲਦੀ ਹੈ ਜੀ ਗੁਰੂ ਮਹਾਰਾਜ ਦੀ, ਉਦੋਂ ਦੀ ਰਵਾਇਤੀ ਚੱਲੀ ਆਉਂਦੀ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਛਕਦੇ ਹੋਣੇ ਆ ਤੇ ਉਹ ਸੰਗਤਾਂ ਨੂੰ ਛਕਾਉਂਦੇ ਆ। ਸੋ ਉਹਦੇ ਨਾਲ ਕਹਿੰਦੇ ਰੋਗ ਦੂਰ ਹੋ ਜਾਂਦੇ ਆ। ਸੋ
ਸਰੀਰ ਦੇ ਸਾਰੇ ਰੋਗ ਦੂਰ ਹੋ ਜਾਂਦੇ ਆ। ਸੰਗਤ ਜੀ, ਆ ਕੇ ਤੇ ਜ਼ਰੂਰ ਇੱਥੇ ਦਰਸ਼ਨ ਦਿਓ। ਦਾਲ ਦੀ ਸੇਵਾ ਤੋਂ ਬਾਅਦ ਪੂਰੀ ਇਹ ਮਤਲਬ ਅਰਦਾਸ ਦੇ ਤਹਿਤ ਬਣਦੀ ਹੈ ਜੀ ਦਾਲ। ਦਾਲ ਤੋਂ ਬਾਅਦ 12 ਕੁ ਵਜੇ ਲਗਭਗ ਵਰਤਾਉਣੀ ਸ਼ੁਰੂ ਕਰ ਦਿੰਦੇ ਆ ਤੇ ਬਾਅਦ ਚੋਂ ਸ਼ਰਧਾਈ ਦਿੰਦੇ ਆ ਜੀ ਦਾਲ ਤੋਂ 15-20 ਮਿੰਟ ਬਾਅਦ। ਉਹ ਵੀ ਪੂਰੀ ਸ਼ਹੀਦੀ ਸ਼ਰਧਾਈ ਆ ਜੀ, ਪੂਰੀ ਪਹਿਰੇ 'ਚ ਬਣਦੀ ਆ ਜੀ, ਉਹ ਵੀ ਛਕਣੀ ਆ ਜੀ। ਤੇ ਜ਼ਰੂਰ ਪਹੁੰਚੋ ਸਾਰੇ ਇੱਕ ਵਾਰੀ।
ਤੇ ਨਾਲ ਆ ਸਿੰਘ ਸਾਹਿਬ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਹੇ ਆ। ਸੋ ਦੇਖੋ।
ਪੱਖਾ ਦਿਖਾਈਏ ਲੰਗਰ ਹਾਲ 'ਚ ਸ੍ਰੀ ਹਜ਼ੂਰ ਸਾਹਿਬ। ਦੇਖੋ ਪੱਖਾ ਲੱਗਾ ਕਿੱਡਾ ਈ।
ਏਦਾਂ ਲੱਗਦਾ ਜਿੱਦਾਂ ਜਹਾਜ਼ ਦਾ ਨਹੀਂ, ਹੈਲੀਕਾਪਟਰ ਦਾ ਪੱਖਾ ਹੁੰਦਾ ਹੈ।
ਸੱਚਖੰਡ ਸਾਹਿਬ ਦਾ ਪੱਖਾ ਆ ਜੀ।
ਲੈ ਦੇਖੋ ਸੰਗਤੋ, ਕਿਆ ਬਾਤ ਹੈ। ਲਓ ਜੀ, ਲੰਗਰ ਹਾਲ ਹਜ਼ੂਰ ਸਾਹਿਬ ਦਾ ਦੇਖ ਲਓ ਇੱਕ ਵਾਰੀ।
ਵਾਹਿਗੁਰੂ, ਵਾਹਿਗੁਰੂ। ਲੰਗਰ ਪਾਣੀ, ਚਾਹ ਹੀ ਛਕੀ ਜੇ, ਲੰਗਰ ਤੇ ਆਪਾਂ ਛਕਿਆ ਨਹੀਂ। ਚੱਲੀਏ ਫੇਰ। ਆਓ ਉਧਰ, ਆਪਾਂ ਅਜੇ ਦਾਲ ਪਾਣੀ ਛਕ ਕੇ ਫੇਰ ਜਾਣਾ ਈ ਆ। ਕਰੋ ਦਰਸ਼ਨ। ਆ ਉਹ ਲੱਗ ਗਈਆਂ ਲਾਈਨਾਂ, ਦਾਲ ਵਰਤਣ ਲੱਗ ਪਈ ਆ। ਜਾਓ ਭਾ, ਆਪਾਂ ਲੇਟ ਹੋ ਗਏ ਆਂ। ਵਾਹਿਗੁਰੂ ਜੀ। ਲਓ ਜੀ, ਦੇਖੋ ਲਾਈਨਾਂ ਲੱਗੀਆਂ।
ਲਓ ਸੰਗਤ ਜੀ, ਬਹਿ ਗਏ ਆ ਜੀ ਲਾਈਨਾਂ ਵਿੱਚ। ਇੱਥੇ ਹੁਣ ਦਾਲ ਨੂੰ ਭੋਗ ਲੱਗ ਕੇ ਤੇ ਸੰਗਤਾਂ ਦੇ ਵਿੱਚ ਵਰਤਾਇਆ ਜਾਏਗਾ।
ਸੋ ਛਕਿਓ ਆਣ ਕੇ ਤੁਸੀਂ ਵੀ ਤੇ ਆਪਾਂ ਵੀ ਛਕ ਲਈਏ। ਠੀਕ ਆ ਜੀ। ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਆਹ ਤੇ ਮੇਰਾ ਯਾਰ ਆ, ਆਪਣਾ ਭਰਾ ਆ, ਸਾਡਾ ਟ੍ਰੇਨ ਵਾਲਾ ਜੁੱਟ। ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਦਾਲ ਵਰਤਣ ਲੱਗੀ ਹੁਣ।
ਹੱਲੇ ਨਾ ਡੁੱਲੇ ਪਿਆਰਿਓ, ਬੜੇ ਪ੍ਰੇਮ ਨਾਲ ਕਰਨੀ ਆ ਸੇਵਾ। ਲਾਹਾਬਾਦ ਜਿੰਨਾ।
ਆ ਇਹਦਾ ਹੈਂ ਲੂਣ ਘੱਟ ਆ, ਵੱਧ ਪਾਉਂਦੇ ਆ। ਘੱਟ ਕਰਾਂ ਫੇਰ ਪੌਣਾ, ਮਾੜੀ ਜਿਹੀ ਪੌਣੀ ਲਿਆਵਾਂ। ਗੱਲ ਕਰ ਤੂੰ ਜਿੱਦਾਂ ਕਹਿ ਦੇਂਗਾ। ਲਿਆਵਾਂ ਪੌਣੀ?
ਕੀ ਗੱਲ ਆ?
ਵੱਧ ਲੱਗਾ ਮੁੰਡੇ ਨੂੰ ਲੂਣ, ਕਹਿੰਦਾ ਲੂਣ ਵੱਧ ਪਾਉਂਦੇ ਆ। ਬਾਬਾ ਜੀ, ਲੂਣ ਘੱਟ ਪਾਇਆ ਕਰੋ ਜੀ।
ਲਓ ਸੰਗਤ ਜੀ, ਦਾਲ ਆ ਗਈ ਆ ਜੀ, ਹੁਣ ਆਪਾਂ ਛਕਦੇ ਆਂ ਤੇ ਐਦਾਂ ਵਰਤਾਉਂਦੇ ਆ ਜੀ ਸਿੰਘ ਦਾਲ, ਤੇ ਤੁਸੀਂ ਵੀ ਜ਼ਰੂਰ ਆ ਕੇ ਛਕੋ ਤੇ ਕਰੋ ਦਰਸ਼ਨ ਸਾਡੇ ਵਲੋਗਾਂ 'ਚ।
ਵਾਹ ਜੀ। ਚੱਲਦਾ ਨਹੀਂ ਰਗੜਾ ਪੂਰਾ। ਬਾਬਾ ਹਟਿਆ ਨਹੀਂ ਉਹਨੇ ਗੱਲ ਆਉਣੀ ਤੇ ਅਸੀਂ 2 ਮਿੰਟਾਂ 'ਚ ਥੱਕ ਜਈਦਾ ਆ। ਆਹ ਨਾ ਗੇੜਾ ਬੰਨ੍ਹਿਆ ਪੂਰਾ ਬਾਬੇ ਨੇ। ਸੰਗਤ ਵੇਖ।
ਲਾਗੇ ਪਰਲੀ ਸਾਈਡ ਤੇ।
ਲਓ ਜੀ, ਦੇਖੋ ਰਗੜਾ ਲੱਗਦਾ ਇੱਥੇ ਹੁਣ ਸ਼ਰਦਾਈ ਦੀ ਦੇਗ ਤਿਆਰ ਹੋ ਕੇ ਵਰਤਣੀ ਆ ਪੂਰੀ। ਲਓ ਜੀ, ਦੇਗਾਂ ਦੂਗਾਂ ਛਕ ਕੇ ਤੇ ਨਾਲ ਦਾਲਾਂ ਛਕ ਕੇ ਤੇ ਆਪਾਂ ਬਾਬੇ ਦੀਆਂ ਆ ਗਏ ਆ ਹੁਣ। ਹੁਣ ਜਾਵਾਂਗੇ ਕਮਰੇ ਦੇ ਵਿੱਚ ਤੇ ਸਾਡਾ ਇਰਾਦਾ ਵੀ ਲੋਕਲ ਗੁਰਦੁਆਰੇ ਘੁੰਮਣ ਦਾ, ਪਰ ਕੱਲ੍ਹ, ਅੱਜ ਅਸੀਂ ਸੇਵਾ ਕਰਨੀ ਆ ਗੁਰਦੁਆਰਾ langar sahib ਤੇ ਮਿਲਦੇ ਆਂ ਆਪਾਂ ਉੱਥੇ ਜਾ ਕੇ। ਸੋ ਇੱਕ ਵਾਰੀ ਸਾਡੇ ਦਰਸ਼ਨ ਕਰ ਲਓ ਵੀਰ ਭਰਾ ਸਿੱਧੂ ਸਾਹਿਬ ਦੇ।
ਵਾਹਿਗੁਰੂ।
ਬਾਕੀ ਤਾਮਾ ਜਾਮਾ ਤੁਹਾਨੂੰ ਸ਼ਹਿਰ ਦਾ ਅਸੀਂ ਦਿਖਾ ਹੀ ਦੇਣਾ। ਲਓ ਜੀ।
ਆਓ ਸਾਡੀ ਬਿਲਡਿੰਗ ਭਾਫਾਂ ਛੱਡਦੀ ਵੇ ਸਾਡੀ ਸਰਾਂ। ਕਿਉਂ ਬਈ?
ਬਿਲਕੁਲ।
ਸਾਰੇ ਬਾਜ਼ਾਰ ਚਹਿਲ ਪਹਿਲ ਹੁੰਦੇ ਹੋਏ, ਸ਼ਾਮਾਂ ਨੂੰ ਇੱਥੇ ਰੌਣਕਾਂ ਇੰਨੀਆਂ ਹੁੰਦੀਆਂ ਨਾ, ਓਏ ਹੋਏ। ਤੇ ਸ਼ਾਮੀਂ ਜਿਹੜਾ ਮੀਂਹ ਲੱਗਿਆ ਸੀ, ਕਿਣ ਮਿਣ ਜੀ ਵਧੀਆ ਸੀ ਨਾ।
ਮਜ਼ੇਦਾਰ।
ਮੌਸਮ ਹੁਣ ਵੀ ਬੜਾ ਵਧੀਆ, ਤੂੰ ਮੰਨ ਚਾਹੇ ਨਾ ਮੰਨ, ਹਵਾ ਵੇਖ ਕਿੰਨੀ ਵਗਣ ਡਈ ਆ। ਹਵਾ ਇੱਥੇ ਬਹੁਤ ਵਗਦੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ ਆ। ਮੌਸਮ ਇੱਥੇ ਠੰਡਾ ਰਹਿੰਦਾ, ਸਾਡੇ ਤੇ ਇੱਥੇ ਗਰਮੀ ਦੇ ਤਾੜਕੇ ਲੱਗਦੇ ਨਾ, ਇੱਥੇ ਮੌਸਮ ਠੰਡਾ ਰਹਿੰਦਾ ਆ, ਕਿਉਂਕਿ ਮੀਂਹ ਮੂੰਹ ਪੈਂਦੇ, ਦਰਖਤ ਬੜੇ ਆ ਤੇ ਨਿੰਮਾਂ ਜਿਹੜੀਆਂ ਉਹਨਾਂ ਦਾ ਤੇ ਪਤਾ ਹੀ ਕੁਛ ਨਾ ਕਿੰਨੀਆਂ ਕੁ, ਦਰਖਤ ਤੇ ਬਹੁਤ ਹੀ ਜ਼ਿਆਦਾ ਆ। ਸੋ ਇੱਕ ਵਾਰੀ ਤਾਕਾ ਚਾਕਾ ਦੇਖ ਲਓ ਤੇ ਫੇਰ ਆਪਾਂ ਚੱਲੇ ਆ ਕਮਰੇ ਦੇ ਵਿੱਚ। ਚੱਲੀ ਜਾਂਦੇ ਆ ਦੂਓ ਦੂ ਆ ਉੱਪਰ ਖਰੇਟਾਂ ਉਟਾਂ ਨਹੀਂ, ਇਹ ਹੈਗਾ ਸੀਮਟ ਲੈ ਕੇ ਜਾਂਦਾ ਆ ਉੱਪਰ। ਤੇ ਆਹ ਇੱਥੋਂ ਤੇਲ ਬਣਦਾ ਪਿਓਰ, ਅਸੀਂ ਖਾਣਾ ਇੱਥੋਂ, ਇੱਥੋਂ ਗਿਰੀ ਦਾ ਤੇਲ ਉਹ ਮਿਲਦਾ, ਕਿਹੜਾ ਕਹਿੰਦੇ ਉਹਨੂੰ, ਕੋਕੋਨਟ, ਨਾਰੀਅਲ ਦਾ ਸ਼ੁੱਧ ਤੇਲ। ਕੰਮ ਚੱਲਦੇ ਰਹਿੰਦੇ ਆ ਜੀ। ਆਹ ਸਾਡੀ ਬਿਲਡਿੰਗ ਦੇ ਕਰੋ ਦਰਸ਼ਨ। ਓਏ ਹੋਏ। ਇਹ ਬਿਲਡਿੰਗ ਵਾਲਾ ਵੇਖ ਕੇ ਤੇਰੀ ਝੁਣਚ ਨਹੀਂ ਆਉਂਦੀ ਕਿ ਨਹੀਂ? 16 ਮੰਜ਼ਲੀ ਹੈ ਜੀ ਇਹ। ਤੇ ਕੰਮ ਇਹਦਾ ਚੱਲੀ ਜਾਂਦਾ ਆ, ਰੰਗ ਰੁੰਗ ਅਜੇ ਹੋਣਾ ਵਿੱਚ ਚੱਲੀ ਜਾਂਦਾ, ਕਿਉਂਕਿ ਇਹ ਕਿਹੜਾ ਛੋਟੇ ਕੰਮ ਆ, ਚੱਲਦੇ ਰਹਿੰਦੇ ਆ। ਬਾਕੀ ਕਮਰੇ 'ਚ ਜਾ ਕੇ ਮਿਲਦੇ ਆ ਆਪਾਂ ਤੁਹਾਨੂੰ। ਆ ਬਾਬਾ ਜੀ, ਕੀ ਹਾਲ ਆ ਜੀ? ਅੰਦਰ ਲਿਫਟ ਨਹੀਂ ਹੁੰਦੀ ਪਹਿਲਾਂ। ਹੈਗੀਆਂ ਖਰਾਬ। ਚਲੋ ਤੇ ਆਪਾਂ ਚੜ੍ਹਾਂਗੇ ਤੁਰ ਕੇ।
ਚਲੋ, ਚਲੋ।
ਲਓ, ਚਲੋ ਜਾਓ। ਮੈਂ ਕਿਹਾ ਲੈ ਕਰੀਏ ਕੀ ਹੁਣ, ਲੱਤਾਂ ਨੇ ਜਿਹੜਾ ਸੇਕ ਕੱਢਣਾ, ਉਹ ਤੇ ਅੱਲਾ ਹੀ ਜਾਣਦਾ ਨਾ 10ਵੀਂ ਮੰਜ਼ਿਲ ਤੱਕ। ਹਾਂਜੀ, 10ਵੀਂ ਤੇ ਤੁਸੀਂ? ਛੇ, ਫੇਰ ਤਾਂ ਤੁਹਾਡਾ ਵੀ ਬਥੇਰਾ ਏਰੀਆ ਜੇ। ਕਿੱਥੋਂ ਆਏ ਤੁਸੀਂ? ਦੂਜੀ ਮੰਜ਼ਿਲ ਤੁਹਾਡਾ ਦਾ। ਆ ਜਾਓ, ਕੋਈ ਗੱਲ ਨਹੀਂ, ਆ ਜਾਓ, ਆ ਜਾਓ। ਹਨੇ ਥੱਕ ਹੋ ਜਾਂਦਾ ਹੈ ਜੀ ਇੱਥੇ, ਤੁਰਨਾ ਫਿਰਨਾ ਜ਼ਿਆਦਾ ਪੈਂਦਾ। ਅਸੀਂ ਆਏ ਹੁਸ਼ਿਆਰਪੁਰ ਜ਼ਿਲ੍ਹੇ। ਲਓ ਜੀ, ਸੱਤਵੀਂ ਮੰਜ਼ਿਲ ਤੇ ਆ ਗਏ। ਸੱਤਵੀਂ। ਅੱਠ। ਬੰਦਾ ਸਾਡਾ ਗਿਆ ਸੀ ਚੜ੍ਹ, ਤੇ ਮੈਨੂੰ ਆਂਟੀ ਕਹਿਣ ਲੱਗ ਪਏ ਕਿ ਪੁੱਤ ਚੜ੍ਹਾ ਦੇ, ਤੇ ਆਪਾਂ ਫੇਰ ਸੇਵਾ ਵੱਲ ਨੂੰ ਹੋ ਗਏ। ਆ ਗਈ ਨੌ। ਲਓ ਜੀ, 10ਵਾਂ ਫਲੋਰ।
ਲਓ ਜੀ, ਚਾਹ ਚੂਹ ਪੀ ਕੇ ਤੇ ਹੁਣ ਆਪਾਂ 12-1 ਵਜੇ ਰੋਟੀ ਪਾਣੀ, ਲੰਗਰ ਪਾਣੀ ਛਕਿਆ ਆ। ਹੁਣ ਆਪਾਂ ਆ ਕੇ ਬਹਿ ਗਏ ਗੋਦਾਵਰੀ ਨਦੀ ਤੇ। ਤੇ ਯਾਰ ਇੱਥੇ ਨਾ ਹਵਾ ਦੇ ਵਿੱਚ ਦਿਲ ਕਰਦਾ ਵੀ ਬਸ ਨਾ ਬੈਠੇ ਰਹੀਏ, ਇੰਨੀ ਕੁ ਸੋਹਣੀ ਹਵਾ, ਕਿਉਂਕਿ ਦਰਖਤ ਬੜੇ ਆ ਤੇ ਗਰੀਨਰੀ ਬਹੁਤ ਆ ਇੱਥੇ। ਸਾਡੇ ਵਾਂਗੂ ਨਹੀਂ ਇੱਥੇ ਹੈਗਾ ਹੁਮਸ ਜੀ, ਇੱਥੇ ਹੁੰਮ ਇੱਕ ਦਿਨ ਵੀ ਨਹੀਂ ਹੋਇਆ। ਹੋਇਆ ਇੱਕ ਦਿਨ ਵੀ ਹੁੰਮ? ਹੁੰਮ ਇੱਥੇ ਮਾਸਾ ਨਹੀਂ ਹੈਗਾ। ਸੋਹਣੀ ਹਵਾ ਵਗਦੀ ਆ ਗੋਦਾਵਰੀ ਦੀ ਨਦੀ ਤੇ। ਕਦੇ ਬਹਿ ਜੀਦਾ ਆ, ਕਦੇ langar sahib ਸੇਵਾ ਕਰ ਲਈਦੀ, ਕਦੇ ਹਜ਼ੂਰ ਸਾਹਿਬ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਸੁਣਨ ਚੱਲ ਜੀਦਾ ਆ। ਸੋ ਬੜੇ ਸੋਹਣੇ ਦਿਨ ਬੀਤਦੇ ਪਏ ਗੁਰੂ ਘਰ ਦੀ ਸੇਵਾ ਕਰੀ। ਇੱਥੇ ਜ਼ਰੂਰ ਆਓ ਯਾਰ, ਇੱਥੇ ਵਾਕਈ ਮਹਾਰਾਜ ਹਾਜ਼ਰ ਨਾਜ਼ਰ ਵਰਤਦੇ ਆਪ। ਤੇ ਆਹ ਭਰਾ ਪਹਿਲੀ ਵਾਰ ਆਇਆ ਗੁਰਵਿੰਦਰ ਆਪਣਾ, ਤੇ ਇਹਦਾ ਵੀ ਬੜਾ ਮਨ ਲੱਗਾ ਇੱਥੇ। ਸਾਰੇ ਆਓ ਇੱਥੇ।
ਲੱਗਦਾ ਜੀ, ਸਾਰੇ ਜ਼ਰੂਰ ਆਓ ਇੱਕ ਵਾਰੀ।
ਬੜਾ ਪਿਆਰ ਸਤਿਕਾਰ ਮਿਲਦਾ ਇੱਥੇ। ਤੇ ਲੋਕਲ ਗੁਰਦੁਆਰੇ ਇੱਕ ਦਿਨ ਘੁਮਾਉਂਦੇ ਆ ਇੱਥੇ, ਉਹਦਾ 200-400 ਆਟੋ ਵਾਲੇ ਲੈਂਦੇ ਜਿੱਦਾਂ ਪਰ ਪਰਸਨ। ਤੇ ਬਾਕੀ ਇੱਥੇ ਗੱਡੀਆਂ ਵੀ ਜਾਂਦੀਆਂ, ਜੇ ਆਪਣੀ ਗੱਡੀ ਕਰਨੀ ਨਾਨਕ ਝੀਰਾ ਸਾਹਿਬ ਨੂੰ ਤੇ ਇਹ 2-4 ਹਜ਼ਾਰ ਰੁਪਇਆ ਲੈਂਦੇ ਜੇ ਆਪਣੀ ਗੱਡੀ ਤੇ ਜਾਣਾ ਕਿਸੇ ਤੇ ਕਰਕੇ, ਹਨਾ। ਤੇ ਜੇ ਤੁਸੀਂ ਬੱਸਾਂ ਵੀ ਜਾਂਦੀਆਂ ਇੱਥੇ, ਬੱਸਾਂ ਮਤਲਬ ਕਿ ਸਾਰੇ ਮਿਕਸ ਜਾਂਦੇ, ਜਿੱਦਾਂ ਇੱਕ ਦੋ ਜਣੇ ਆਪਾਂ ਆ, ਦੋ ਚਾਰ ਜਣੇ ਕੋਈ, ਬੱਸਾਂ ਭਰ ਕੇ ਪਰ ਸਵਾਰੀ 400 ਰੁਪਈਆ, ਇਦਾਂ ਹੀ ਹੈ ਨਾ?
450।
450 ਰੁਪਈਆ ਪਰ ਸਵਾਰੀ, ਉਹ ਵੀ ਤੁਸੀਂ ਜਾ ਸਕਦੇ ਹੋ। ਸਵੇਰੇ 6 ਵਜੇ ਜਾਂਦੀ ਆ ਬੱਸ।
ਟੈਂਪੂ ਟਰੈਵਲ ਜਾਂਦਾ।
ਟੈਂਪੂ ਟਰੈਵਲਰਾਂ ਜਾਂਦੀਆਂ ਆ, 6 ਵਜੇ ਨਿਕਲਦੀਆਂ ਇੱਥੋਂ ਤੇ ਤੁਸੀਂ ਆਪਣੇ ਤਿਆਰ ਪਾਣੀ ਹੋ ਕੇ ਤੇ 5 ਵਜੇ ਆ ਜਾਓ ਉੱਥੇ, 5:30 ਤੁਸੀਂ ਜਾ ਸਕਦੇ ਆ। ਤੇ ਸ਼ਾਮ ਨੂੰ ਵਾਪਸੀ 6 ਕੁ ਵਜੇ ਵਾਪਸ ਆ ਜਾਂਦੇ ਆ ਮੱਥਾ ਟੇਕ ਕੇ। ਠੀਕ ਆ ਜੀ। ਤੇ ਰਾਹ 'ਚ ਲੰਗਰ ਪਾਣੀ ਵੀ ਛਕਾਉਂਦੇ ਆ ਤੇ ਲੋਕਲ ਗੁਰਦੁਆਰੇ ਇੱਕ ਦਿਨ ਘੁਮਾਉਂਦੇ ਉਹ 11 ਗੁਰਦੁਆਰੇ, 11-12। ਉਹ ਲੋਕਲ ਗੁਰਦੁਆਰੇ ਜਿੱਦਾਂ 5-5 ਮਿੰਟ ਉੱਥੇ ਲੈ ਕੇ ਜਾਣਾ, ਉੱਥੇ ਉਹਨਾਂ ਨੇ ਆਪਣਾ ਇਤਿਹਾਸ ਦੱਸਣਾ ਸਾਰਾ ਤੇ ਉਹ ਘੁਮਾਉਂਦੇ ਆ। ਉਹ ਪਰ ਸਵਾਰੀ 200 ਰੁਪਈਆ ਸਾਨੂੰ ਕਿਹਾ ਹੈ ਨਾ ਅੰਕਲ ਨੇ, ਉਹ ਅਸੀਂ ਕੱਲ੍ਹ ਜਾਵਾਂਗੇ ਤੇ ਉਹ ਵੀ ਤੁਹਾਨੂੰ ਵਲੌਗਾਂ ਦੇ ਵਿੱਚ ਸਾਰਾ ਦੇਖਣ ਨੂੰ ਮਿਲੂਗਾ। ਤੇ ਬਾਕੀ ਜੋ ਜੋ ਵੀ ਸਾਨੂੰ ਕੁਛ ਪਤਾ ਉਹ ਤੁਹਾਨੂੰ ਦੱਸੀ ਜਾਂਦੇ ਆ। ਤੇ ਬਹੁਤ ਵਧੀਆ ਇੱਥੇ ਪ੍ਰਬੰਧ ਬੜੇ ਸੋਹਣੇ ਆ। ਲੰਗਰ ਕਹਿੰਦੇ ਸਾਨੂੰ ਕਮਰੇ ਬਹੁਤ ਸੋਹਣੇ ਮਿਲੇ ਆ, ਤੁਹਾਡੇ ਸਾਹਮਣੇ ਕਮਰਾ ਤੁਹਾਨੂੰ ਦਿਖਾਇਆ ਵੀ ਆ, ਕਮਰੇ ਬਹੁਤ ਵਧੀਆ ਆ। ਹਾਂ, ਤੇ ਤੁਹਾਨੂੰ ਗੋਦਾਵਰੀ ਨਦੀ ਦਿਖਾ ਦਈਏ ਹੁਣ, ਜਿਹਦੇ ਕੰਢੇ ਆਪਾਂ ਬੈਠੇ ਆ। ਤੇ ਫੇਰ ਆਪਾਂ ਜਾਣਾ ਹੁਣ langar sahib ਸੇਵਾ ਕਰਨ। ਠੀਕ ਆ ਜੀ, ਹੁਣ 2 ਕੁ ਮਿੰਟ ਆਪਾਂ ਆਨੰਦ ਲੈਣਾ ਤੇ ਹੁਣ ਆਪਾਂ ਜਿੰਨਾ ਚਿਰ ਮਹਾਰਾਜ ਨੇ ਸੇਵਾ ਕਰਾਈ, ਓਨਾ ਚਿਰ ਆਪਾਂ ਸੇਵਾ ਕਰਨੀ ਆ। ਠੀਕ ਆ ਜੀ।
ਬਿਲਕੁਲ ਜੀ, ਬਿਲਕੁਲ।
ਆ ਲਓ ਜੀ, ਇੱਥੇ ਕੰਢੇ ਬੈਠੇ ਆ ਆਪਾਂ।
ਜੋ ਹੋਇਆ।
ਤੇ ਇਹ ਗੋਦਾਵਰੀ ਨਦੀ ਤੇ ਮਤਲਬ ਆਹ ਗੁਰਦੁਆਰਾ ਸਾਹਿਬ ਨਗੀਨਾ ਘਾਟ, ਤੇ ਇੱਥੇ ਮਹਾਰਾਜ ਨੇ ਕਿਸੇ ਨੇ ਭੇਂਟ ਕੀਤਾ ਸੀ, ਗੁਰੂ ਜੀ ਨੂੰ ਨਗੀਨਾ ਭੇਂਟ ਕੀਤਾ ਸੀਗਾ ਤੇ ਉਹ ਮਹਾਰਾਜ ਨੇ ਵਿੱਚ ਨਦੀ ਦੇ ਸੁੱਟਤਾ।
ਦਿੱਤਾ ਸੀ, ਉਹਨੂੰ ਗੁੱਸਾ ਲੱਗਾ ਕਿ ਮੇਰਾ ਇੰਨਾ ਕੀਮਤੀ ਨਗੀਨਾ ਮੈਂ ਗੁਰੂ ਜੀ ਨੂੰ ਏਡੇ ਰਿਸਪੈਕਟ ਨਾਲ, ਇੱਜ਼ਤ ਨਾਲ ਦਿੱਤਾ ਤੇ ਇਹਨਾਂ ਨੇ ਕਦਰ ਨਹੀਂ ਕੀਤੀ, ਵਗਾ ਕੇ ਮਾਰਿਆ ਨਦੀ 'ਚ।
ਨਦੀ ਦੇ ਵਿੱਚ।
ਤੇ ਐਡਾ ਬਹੁਮੁੱਲਿਆ ਸੀ, ਮੈਂ ਇੰਨੇ ਚਿਰ ਦਾ ਸਾਂਭ ਕੇ ਰੱਖਿਆ ਸੀ।
ਤੇ ਮੈਂ ਇਹ ਗੁਰੂ ਜੀ ਨੂੰ ਭੇਂਟ ਕੀਤਾ ਤੇ ਉਹਨਾਂ ਨੇ ਬਿਨਾਂ ਮਤਲਬ ਦੇਖੇ ਸਿੱਧੇ ਗੋਦਾਵਰੀ ਨਦੀ 'ਚ ਸੁੱਟਤਾ।
ਬਾਅਦ ਚੋਂ ਕੁਛ ਟਾਈਮ ਬਾਅਦ
ਤੇ ਉਹ ਮਹਾਰਾਜ ਜਾਣੀ ਜਾਣ ਸੀਗੇ, ਉਹਨਾਂ ਨੂੰ ਪਤਾ ਸੀਗਾ ਕਿ ਕੀ ਸੋਚਦਾ ਪਿਆ ਆ। ਉਹਨਾਂ ਨੇ ਕਿਹਾ, "ਜਾ ਬਈ ਵਣਜਾਰਿਆ,
ਜਦੋਂ ਗਿਆ ਤੇ ਨਗੀਨਿਆਂ ਦੇ ਢੇਰ ਲੱਗੇ।
ਆਪਣਾ ਗੋਦਾਵਰੀ ਨਦੀ 'ਚ ਆਪਣਾ ਨਗੀਨਾ ਪਛਾਣ ਕੇ ਲੈ ਆ।
ਤੇ ਗੁਰੂ ਜੀ ਦੇ ਪੈਰੀਂ ਡਿੱਗ ਪਿਆ ਸੀ ਆ
ਤੇ ਜਦੋਂ ਗੋਦਾਵਰੀ ਨਦੀ 'ਚ ਲੈਣ ਗਿਆ ਤੇ ਉੱਥੇ ਨਗੀਨੇ ਹੀ ਨਗੀਨੇ, ਹੈਨਾ।
ਢੇਰ ਹੀ ਲੱਗੇ।
ਤੇ ਫੇਰ ਗੁਰੂ ਜੀ ਦੇ ਪੈਰੀਂ ਡਿੱਗ ਪਿਆ ਆਣ ਕੇ। ਤੇ ਇਹ ਗੁਰਦੁਆਰਾ ਸਾਹਿਬ, ਇਹਦਾ ਨਾਂ ਤਾਂ ਨਗੀਨਾ ਸਾਹਿਬ ਰੱਖਿਆ, ਨਗੀਨਾ ਘਾਟ।
ਇੱਥੋਂ ਸੁੱਟਿਆ ਸੀਗਾ।
ਤੇ ਇੱਧਰ ਗੁਰਦੁਆਰਾ ਸਾਹਿਬ ਹੈਗਾ ਆ ਬੰਦਾ ਘਾਟ, ਜਿੱਥੋਂ ਮਾਧੋ ਦਾਸ ਵੈਰਾਗੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਥਾਪੜਾ ਦੇ ਕੇ ਬੰਦਾ ਸਿੰਘ ਬਹਾਦਰ ਬਣਾ ਕੇ ਤੇ ਸਰਹੰਦ ਨੂੰ ਫੇਰ ਫਤਿਹ ਕਰਵਾਇਆ ਸੀਗਾ।
ਥਾਪੜਾ ਦਿੱਤਾ।
ਇਹ ਉਧਰ ਗੁਰਦੁਆਰਾ ਆ ਬੰਦਾ ਘਾਟ। ਹਾਂਜੀ, ਉਹ ਵੀ ਤੁਹਾਨੂੰ ਉੱਦਾਂ ਦਿਖਾ ਦਾਂਗੇ ਜੇ ਆਪਾਂ ਉਧਰ ਨੂੰ ਗਏ। ਤੇ ਫਿਲਹਾਲ ਆਪਾਂ ਬੈਠੇ ਹੁਣ ਗੋਦਾਵਰੀ ਨਦੀ ਤੇ ਆਨੰਦ ਮੇਲੇ ਲੈ ਰਹੇ ਆ। ਉਹ ਜਿਹੜੇ ਲੋਕਲ ਗੁਰਦੁਆਰੇ ਕੱਲ੍ਹ ਘੁੰਮਣੇ, ਉਹਨਾਂ ਦਾ ਵੀ ਇਤਿਹਾਸ ਉਹਨਾਂ ਨੇ ਸਾਰਾ ਬੋਲ ਕੇ ਦੱਸ ਹੀ ਦੇਣਾ ਤੇ ਉਹ ਆਪਾਂ ਸਾਰਾ ਵੀਡੀਓ ਵਿੱਚ ਤੁਹਾਨੂੰ ਦਿਖਾ ਦਿਆਂਗੇ। ਸੋ ਤੁਸੀਂ ਦੇਖ ਵੀ ਸਕਦੇ ਆ, ਫੋਟੋਆਂ ਵੀ ਪਾ ਦਾਂਗੇ ਤੇ ਸੁਣ ਵੀ ਲਿਓ ਤੁਸੀਂ ਵੀਡੀਓ ਦੇ ਵਿੱਚ, ਠੀਕ। ਲਓ ਜੀ, ਕਮਰੇ 'ਚ ਆ ਗਏ ਆ ਸੇਵਾ ਕਰਕੇ ਤੇ ਹੁਣ 2:30 ਕੁ ਵਜੇ ਆ, 2:30, 3, ਤੇ 4 ਕੁ ਵਜੇ ਆਪਾਂ ਫੇਰ ਨਿਕਲ ਜਾਣਾ ਆਪਾਂ ਉੱਧਰ ਸੱਚਖੰਡ ਤੇ ਉੱਥੇ ਜਾ ਕੇ ਘੜੀ ਸੇਵਾ ਕਰਾਂਗੇ ਤੇ ਫੇਰ ਆਪਾਂ ਪਾਠ ਸੁਣਾਂਗੇ। ਕੱਲ੍ਹ ਆਪਾਂ ਜਾਵਾਂਗੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੇ ਓਨਾ ਚਿਰ ਘੜੀ ਬੈੱਡ ਤੇ ਲੰਮੇ ਪੈ ਕੇ ਤੇ ਫੋਨ ਫੂਨ ਚਲਾਉਂਦੇ ਆ। ਸੋ ਆਨੰਦ ਮੇਲੇ ਪੂਰੇ ਆ ਤੇ ਤੁਹਾਨੂੰ ਵੀ ਆਪਾਂ ਨਾਲ ਨਾਲ ਦਿਖਾਈ ਜਾਈਦੇ ਹੈਂ। ਲਾ ਦੇ ਇੱਥੋਂ, ਹਾਂ ਨਾ ਆਪਾਂ ਇੱਥੋਂ ਬਟਨ ਚੱਲ ਲਾਉਣਾ ਮੈਂ, ਰੁਕ। ਲਓ ਜੀ, ਕਮਰਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਫੇਰ। ਇਹ ਸਾਡਾ ਕਮਰਾ ਆ ਤੇ ਆਹ ਸੁੱਚ ਉੱਪਰ ਤੇ ਆਓ ਚੱਲ ਪਿਆ ਈ ਏਸੀ। ਆਓ ਠੀਕ ਆ ਜੀ, ਤਿੰਨ ਬੈੱਡ ਲੱਗੇ ਆ, ਇੱਕ ਉਹ ਪਰੇ ਲੱਗਾ ਆ, ਇੱਕ ਆਹ ਲੱਗਾ, ਡਬਲ ਬੈੱਡ ਆ, ਤਿੰਨ ਹੀ ਐ, ਤਿੰਨ ਡਬਲ ਬੈੱਡ ਆ। ਆਹ ਸਿੰਗਲ ਬੈੱਡ ਆ ਜੀ, ਆਹ ਵੀ ਸਿੰਗਲ ਬੈੱਡ ਆ ਇੱਕ, ਆਹ ਸੋਫਾ ਲੱਗਾ ਸ਼ਾਨਦਾਰ ਪੂਰਾ, ਠੀਕ ਆ। ਉਹ ਪਰੇ ਬਾਲਕੋਨੀ ਨੂੰ ਦਰਵਾਜ਼ਾ ਆ, ਇੱਥੇ ਬਹਿ ਕੇ ਕਿਸੇ ਨੇ ਹਵਾ ਦਾ ਆਨੰਦ ਮਾਣਨਾ ਆ ਤੇ ਕੱਪੜੇ ਕੁੱਪੜੇ ਸੁੱਕਣੇ ਪਾਉਣ ਨੂੰ ਉੱਧਰ, ਠੀਕ ਆ ਜੀ। ਸੋ ਉੱਧਰ ਮੈਂ ਤੁਹਾਨੂੰ ਬਾਹਰ ਦਿਖਾਇਆ ਹੀ ਆ, ਦੋ ਪੱਖੇ ਲੱਗੇ ਆ, ਉੱਪਰ ਸੀਲਿੰਗ ਹੋਈ ਆ। ਕਮਰੇ ਬਹੁਤ ਸੋਹਣੇ, ਵਾਸ਼ਰੂਮ ਬਹੁਤ ਸੋਹਣੇ ਆ, ਦੋ ਵਾਸ਼ਰੂਮ ਆ, ਦੋ ਬਾਥਰੂਮ ਬਣੇ ਪਏ ਆ, ਉਹ ਵੀ ਬਹੁਤ ਵਧੀਆ ਹੈ, ਸਾਫ਼ ਸਫਾਈ ਆ ਪੂਰੀ। ਚਾਰਜਿੰਗ ਪੁਆਇੰਟ ਆ ਦੋ ਇੱਧਰ, ਇੱਕ ਉਹ ਪਰਲੇ ਬੈੱਡ ਦੇ ਨਾਲ, ਇੱਕ ਇੱਧਰ, ਠੀਕ ਆ। ਹਾਂ, ਵੱਖਰਾ ਵੱਖਰਾ ਪੁਆਇੰਟ ਆ। ਆਹ ਸੁੱਚ ਦਾ ਇੱਕ ਉੱਧਰ ਸੁੱਚ ਲੱਗਿਆ ਪੱਖਿਆਂ ਪੁੱਖਿਆਂ ਦਾ, ਲਾਈਟਾਂ ਦਾ, ਉੱਧਰ ਪਰੇ ਵੀ ਸੁੱਚ ਲੱਗਾ, ਸ਼ੀਸ਼ਾ ਜਿੱਥੇ ਦੇਖੀਦਾ ਉੱਧਰ ਵੀ ਅੰਦਰ ਲਾਈਟ ਲੱਗੀ ਆ, ਰਾਤ ਬਰਾਤੇ ਦੇਖਣਾ ਹੋਵੇ ਤਾਂ। ਸੋ ਵਧੀਆ ਸਿਸਟਮ ਕੁੱਲ ਮਿਲਾ ਕੇ, ਕੰਮ ਮੋਟਾ ਆ, ਨਜ਼ਾਰੇ ਪੂਰੇ ਆ, ਠੀਕ ਆ ਜੀ। ਆਹ ਸਾਡੇ ਬੈਗ ਬੂਗ ਪਏ ਆ ਸਾਰੇ, ਆਹ ਸਮਾਨ ਸਮੂਨ। ਸੋ ਚਲੋ ਠੀਕ ਆ ਜੀ, ਮਿਲਦੇ ਆ ਬਾਅਦ ਚ, ਕਰਦੇ ਆ ਗੱਲਾਂ ਬਾਤਾਂ।